ਹੈਲੋ, ਸਤਿ ਸ਼੍ਰੀ ਅਕਾਲ, ਨਮਸਕਾਰ, ਸਲਾਮ ਦੋਸਤੋ। ਤੇ ਚਲੋ ਜੀ, ਇੱਕ ਗੱਲ ਅਸੀਂ ਮੁੱਦਾ ਛੇੜਿਆ ਹੋਇਆ ਮਾਤਾ ਜੀ ਦਾ, ਜਿਨ੍ਹਾਂ ਨੂੰ ਫਿਲਮ ਚੋਂ ਕੱਢਿਆ ਗਿਆ। ਉਹ ਫਿਲਮ ਦਾ ਨਾਮ ਵੀ ਦੱਸਾਂਗੇ, ਕਾਸਟ ਵੀ ਅੱਜ ਦੱਸਾਂਗੇ। ਤੇ ਇੱਕ ਗੱਲ ਬਹੁਤ ਵੱਡੀ ਦੱਸ ਦਈਏ, ਜਿਹੜੀ ਅਕਸਰ ਅਹ, ਪੁਰਾਣੇ ਸਿੰਗਰ ਕਈ ਹੰਸਰਾਜ ਸਾਹਿਬ ਵੀ ਕਹਿੰਦੇ ਆ, ਸਾਡਾ ਤਾਂ ਜ਼ਮਾਨਾ ਇਦਾਂ ਦਾ ਨਹੀਂ ਹੁੰਦਾ ਸੀ, ਪਰ ਪਤਾ ਨਹੀਂ ਇਹ ਕੀ ਹੋ ਗਿਆ ਲੋਕਾਂ ਨੂੰ। ਉਹਨਾਂ ਨੂੰ ਮੈਂ ਦੱਸਾਂ ਕਿ ਇਹ ਪਹਿਲਾਂ ਤੋਂ ਹੀ ਚੱਲਦਾ ਆਇਆ, ਪਰ ਇਹਨਾਂ ਦੇ ਭੇਤ ਕਦੀ ਕਿਸੇ ਨੇ ਨਹੀਂ ਖੋਲੇ। ਅਸੀਂ ਭੇਤ ਇਹ ਜਿਹੜੇ ਖੋਲ ਰਹੇ, ਕਿਉਂ ਖੋਲ ਰਹੇ? ਕਿਉਂਕਿ ਇਹ ਅਹ, ਕੋਈ ਕੌਮ ਚੱਜਦੀ ਨਹੀਂ ਹੈ। ਆਹ ਫੋਟੋ ਦੇਖ ਲਓ ਪਹਿਲਾਂ, ਇਹ ਕੌਣ ਨੇ? ਬਾਹੀਆ ਸਾਹਿਬ ਜੀ ਹੈ, ਮਲੂਕ ਮਲੂਕ ਸਿੰਘ ਜੀ ਬਾਹੀਆ, ਹਨਾ? ਤੇ ਇੱਕ ਰੰਗ ਤਰੰਗ ਪੰਜਾਬੀ ਫੁਲਵਾੜੀ, ਇਹ ਪੁਰਾਣੇ ਸਿੰਗਰਾਂ ਨੂੰ, ਆ ਜੈਜੀ ਬੀ ਲੈਵਲ ਦਿਆਂ ਨੂੰ ਵੀ ਦੱਸ ਰਿਹਾ, ਉਹ ਜਾਣਦੇ ਹੋਣੇ ਸਾਰੇ। ਇੱਕ ਸੁਰਿੰਦਰਪਾਲ ਸਿੰਘ ਰਾਠੌਰ, ਜਾਣਦੇ ਹੋਣੇ ਨਾ? ਇਹ ਬੰਦੇ ਸਿਰਫ ਫੋਨ ਨੰਬਰ ਦੇਖ ਕੇ ਅੱਗੇ ਆਏ ਆ ਜੀ, ਐਨ ਆਰ ਆਈ। ਸਾਡਾ ਬੰਦਾ ਕੋਈ ਨਹੀਂ ਸਾਹਮਣੇ ਆਇਆ। ਨੀਲੇ, ਪੀਲੇ, ਹਰੇ, ਕਾਲੇ ਬਾਣਿਆਂ ਵਾਲਿਆਂ ਨੂੰ, ਪੁਲਿਸ ਵਾਲਿਆਂ ਨੂੰ, ਜਿਹੜੇ ਬੜੇ ਬੜੇ ਗੱਲਾਂ ਕਰਦੇ ਆ ਇਮਾਨਦਾਰੀ ਦੀਆਂ, ਸੱਚ ਦੀਆਂ, ਕੋਈ ਨਹੀਂ ਆਇਆ ਸਾਹਮਣੇ। ਤੇ ਜਿਹੜੇ ਕਹਿੰਦੇ ਨਾ ਬਈ ਕਈ ਕਹਾਣੀਆਂ 'ਚ ਕਹਿੰਦੇ ਆ ਵੀ ਉੜਦਾ ਤੀਰ ਕਈਆਂ ਨੂੰ ਲੈਣ ਦੀ ਆਦਤ ਹੁੰਦੀ ਆ, ਇਹਨੂੰ ਉੜਦਾ ਤੀਰ ਲੈਣ ਦੀ ਆਦਤ ਨਹੀਂ ਕਹਿੰਦੇ, ਇਹਨੂੰ ਕਹਿੰਦੇ ਆ ਜੁਰਤ, ਜਿਹੜੀ ਤੁਹਾਡੇ 'ਚ ਕਿਸੇ 'ਚ ਹੈ ਨਹੀਂ। ਗੱਲਾਂ ਪਰਦਿਆਂ ਤੇ ਬਹੁਤ ਕਰਦੇ ਹੋ, ਹਨਾ, ਬੜੀਆਂ ਸਕਰੀਨਾਂ ਤੇ ਵੀ ਕਰਦੇ ਹੋ, ਸਿਰਫ ਫਿਲਮਾਂ ਤੋਂ ਪੈਸੇ ਲੈਣ ਲਈ ਜਾਂ ਐਕਟਰਾਂ ਤੋਂ ਪ੍ਰਮੋਸ਼ਨ ਲੈਣ ਲਈ ਬੈਠੇ ਹੋ ਤੁਸੀਂ, ਸੱਚ ਕੋਈ ਨਹੀਂ ਬੋਲਦਾ। ਇਹ ਰਿਕਾਰਡਿੰਗ ਸੁਣ ਕੇ ਜਿਹੜੀ ਪਿਛਲੀ ਵੀਡੀਓ ਚ ਲਾਈ ਆ, ਕਿਸੇ ਦਾ ਕਲੇਜਾ ਨਹੀਂ ਬਲੂਰਿਆ ਜੀ, ਕਿਸੇ ਨੂੰ ਦੁੱਖ ਨਹੀਂ ਹੋਇਆ। ਮਤਲਬ ਸੋਚੋ ਤੁਸੀਂ ਪੰਜਾਬ ਕਿਹੜੇ ਰਸਤੇ ਚੱਲ ਰਿਹਾ। ਅੱਛਾ, ਗੱਲਾਂ ਤਾਂ ਤੋਂ ਸੁਣੋ, ਹਰੀ ਸਿੰਘ ਨਲੂਏ ਦੇ ਵਾਰਸ ਅਸੀਂ, ਫਲਾਨੇ ਦੇ ਵਾਰਸ। ਉਹ ਭਰਾਵਾ, ਉਹਨਾਂ ਦੇ ਨਾਂ ਤੇ ਕਿੰਨੀਆਂ ਕੁ ਗੇਮਾਂ ਕਰ ਜਾਓਗੇ, ਕਿੰਨਾ ਕੁ ਲੁੱਟ ਲਓਗੇ ਤੁਸੀਂ? ਅੱਜ ਤੁਸੀਂ ਕੀ ਹੋ ਉਹ ਦੱਸੋ। ਸਾਡੀ ਫਿਲਮ ਲਾਈਨ ਦੇ ਵਿੱਚ ਕਿੰਨੇ ਲੋਕ ਕੀ ਕਰਨ ਆਏ ਔਰ ਘਾਣ ਕਰਤਾ ਇੰਡਸਟਰੀ ਦਾ, ਤੁਸੀਂ ਸੋਚ ਕੇ ਦੇਖੋ ਪਹਿਲਾਂ ਤੋਂ। ਗੱਲ ਕਰਦੇ ਹਾਂ ਆਪਾਂ ਇਸ ਫਿਲਮ ਦੀ। ਇਹ ਫਿਲਮ ਦਾ ਨਾਮ ਮੈਂ ਤੁਹਾਨੂੰ ਐਂਡ 'ਚ ਦੱਸਦਾ। ਇਹਦੇ ਵਿੱਚ ਐਮੀ ਵਿਰਕ ਹੈ ਜੀ, ਤੇ ਵੱਡੀ ਵੱਡੀ ਜਿੰਨੀਆਂ ਬੜੀਆਂ ਕਾਸਟਾਂ ਨੇ, ਜਿਨ੍ਹਾਂ ਨੂੰ ਕੱਟੜ, ਜਿਨ੍ਹਾਂ ਦੇ ਫੈਨ ਹੋ ਤੁਸੀਂ, ਉਹਨਾਂ ਸਾਰਿਆਂ ਨੂੰ ਇਸ ਮਾਤਾ ਬਾਰੇ ਪਤਾ ਜੀ। ਕੋਈ ਆਇਆ ਮਾਈ ਦਾ ਲਾਲ ਸਾਹਮਣੇ? ਸਭ ਸਾਲੇ ਫੋਸੜ ਹੈ, ਗੱਪਾਂ ਵਾਲੇ ਹੈਂ। ਇਹ ਮ- ਮਦਾਰੀ ਨਹੀਂ ਉਹ ਬਣਾਉਂਦਾ ਹੁੰਦਾ ਡੁਗਡੁਗੀ ਜਿਹੀ, ਉਹ ਬਾਂਦਰ ਨੇ ਨੱਚਣ ਵਾਲੇ, ਡੁਗਡੁਗੀ ਕਿਸੇ ਹੋਰ ਦੇ ਹੱਥ ਹੈ। ਆਹ ਜਿਹੜੀ ਫਿਲਮ ਆਈ ਹੈ ਸਰਦਾਰ ਜੀ, ਇਹ ਵੀ ਦੇਖ ਲਓ, ਇਹ ਡੁਗਡੁਗੀ ਕਿਸੇ ਹੋਰ ਨੇ ਵਜਾਈ ਹੈ, ਤੁਹਾਨੂੰ ਬਣਾਤਾ। ਮੈਂ ਮੇਰੇ ਮੂੰਹੋਂ ਨਿਕਲਣ ਲੱਗਾ ਸੀ, ਹਨਾ? ਤੁਹਾਨੂੰ ਕੀ ਬਣਾਇਆ ਉਹਨਾਂ ਨੇ, ਉਹ ਤੁਸੀਂ ਸੋਚ ਕੇ ਦੇਖੋ। ਇਹਦਾ ਮੈਂ ਕਲੀਅਰ ਕਰ ਦੂੰਗਾ ਗਾਂਹ ਚੱਲ ਕੇ। ਇਹ ਫਿਲਮ ਦੇ ਵਿੱਚ ਸੋਨਮ ਬਾਜਵਾ ਹੈ ਜੀ, ਆਪਣੇ ਐਮੀ ਵਿਰਕ ਹੈ ਤੇ ਕੀ ਨਾਂ ਨੇ ਅੰਮ੍ਰਿਤਸਰ ਦੇ ਉਹ, ਉਹਨਾਂ ਦਾ ਨਾਮ ਮੈਂ ਪਹਿਲਾਂ ਹੀ ਭੁੱਲ ਜਾਣਾ, ਕਿਸੇ ਹੋਰ ਬੀਬੀ ਦੀ ਫੋਟੋ ਲਾਤੀ ਸੀ। ਤੇ ਦੇਵਗਨ ਜੀ ਹੈ, ਅਨੀਤਾ ਦੇਵਗਨ ਜਿਨ੍ਹਾਂ ਨੂੰ ਕਹਿੰਦੇ ਆ, ਤੇ ਨਿਰਮਲ ਰਿਸ਼ੀ ਮੈਡਮ ਹੈ, ਪਦਮ ਸ਼੍ਰੀ ਜਿੱਤਣ ਵਾਲੇ ਆ। ਕਿੰਨੀ ਵੱਡੀ ਕਾਸਟ ਹੈ ਜੀ, ਰਹਿਮ ਕਿਸੇ ਦੇ ਅੰਦਰ ਨਹੀਂ। ਇਹ ਇੰਡਸਟਰੀ ਇੰਨੀ ਗੰਦੀ ਹੈ। ਅਸੀਂ ਸ਼ਰਾਬੀ ਸੀਗੇ, ਸਾਨੂੰ ਬਦਨਾਮ ਕੀਤਾ, ਕੱਢਿਆ ਗਿਆ। ਐਕਟ ਜਿਹੜਾ ਵਧੀਆ ਕਰ ਦਿੰਦਾ, ਉਹਨੂੰ ਕੱਢ ਕੇ ਆਓ ਮਾਰਦੇ ਆ ਬਾਹਰ। ਦਲਜੀਤ ਦਾ ਗਾਣਾ, ਦਲਜੀਤ ਨੂੰ ਪੁੱਛੋ, ਰੀਸ਼ੂਟ ਹੋਇਆ ਸੀ ਜੱਟ ਫੈਰ ਕਰਦਾ, ਸਾਰੀ ਕਾਸਟ ਬਦਲੀ, ਕੌਣ ਰਿਪੀਟ ਸੀ? ਮੈਂ ਇਕੱਲਾ। ਕੰਪਨੀ ਮੰਗਦੀ ਸੀ। ਸ਼ਰਮ ਆਉਣੀ ਹੈ, ਆਉਣੀ ਚਾਹੀਦੀ ਤੁਹਾਨੂੰ। ਨੰਬਰ ਤਾਂ ਪਾਇਆ, ਮੀਡੀਆ ਗੱਲ ਕਰੇ ਜਾਂ ਕੋਈ, ਹਾਂ, ਕਿਸੇ ਨੇ ਨਹੀਂ ਕੀਤਾ। ਇੱਕ ਇੰਦਰਜੀਤ ਸਿੰਘ ਬਾਈਆ ਹੈ ਤੇ ਉਹਨਾਂ ਦਾ ਫੋਨ ਆਇਆ, ਜਾਂ ਫਿਰ ਮੈਨੂੰ ਇੱਕ ਬਹੁਤ ਵੱਡੇ ਪੂਜਨੀ ਹੈ ਜਿਨ੍ਹਾਂ ਨੂੰ ਮੈਂ ਪੜ੍ਹਦਾ ਸੀ ਤੇ ਲਿਖਣ ਲੱਗਿਆ, ਉਹਨਾਂ ਦਾ ਫੋਨ ਆਇਆ। ਮੈਨੂੰ ਬਹੁਤ ਖੁਸ਼ੀ ਹੋਈ ਪਈ ਏਡੇ ਵੱਡੇ ਲੋਕ ਮੈਨੂੰ ਦੇਖਦੇ ਆ ਤੇ ਉਹ ਸੱਚ ਸਮਝਦੇ ਵੀ ਆ। ਬਾਕੀ ਕਿਸੇ ਦਾ ਫੋਨ ਨਹੀਂ ਆਇਆ। ਜਿਨ੍ਹਾਂ ਨੂੰ ਫੋਨ ਕੀਤੇ ਮੈਂ ਕੀਤੇ, ਜੈ ਜੀ ਵੀ ਲਾ ਲਓ ਜਾਂ ਕਿੱਦਾਂ, ਸਾਰਿਆਂ ਦੇ ਗਰੁੱਪਾਂ 'ਚ ਮੈਂ ਭੇਜਿਆ, ਕੋਈ ਉਹਨਾਂ ਲਈ ਖੜਾ ਨਹੀਂ ਹੋਇਆ। ਇੱਕ ਐਮਐਲਏ ਸਾਹਿਬ ਹੈ, ਉਹਨਾਂ ਨੇ ਨੰਬਰ ਲਿਆ, ਸ਼ਾਇਦ ਉਹ ਜਾਣ, ਕਿਉਂਕਿ ਉਹ ਸਾਰਿਆਂ ਦਾ ਸਾਥ ਦਿੰਦੇ ਆ ਜੀ, ਉਹ ਵੀਡੀਓ ਵੀ ਉਹਨਾਂ ਦੇ ਆਉਂਦੇ ਆ ਨਾ। ਆਵਲਾ ਸਾਹਿਬ, ਚੰਗੀ ਗੱਲ ਹੈ ਜੇ ਜਾਣਗੇ। ਤੇ ਬਾਕੀ ਜਿਹੜੀਆਂ ਸਿੰਪਤੀਆਂ ਲੈਂਦੇ, ਉਹਨਾਂ ਦੀ ਵੀ ਕਿਤੇ ਗੱਲ ਕਰ ਲਾਂਗੇ ਵੋਟਾਂ ਦੇ ਆਲੇ ਦੁਆਲੇ। ਕੋਈ ਨਹੀਂ ਖੜਾ ਹੋਇਆ ਮਾਤਾ ਨਾ। ਓਏ ਸ਼ਰਮ ਆਉਣੀ ਚਾਹੀਦੀ, ਡੁੱਬ ਪਰੇ ਮਰੇ ਪੰਜਾਬ। ਬੜਬੜੀਆਂ ਗੱਲਾਂ, ਲੰਗਰਾਂ ਦੀਆਂ ਗੱਲਾਂ ਕਰਦਾ। ਸਿਰਫ ਉੱਥੇ ਭੀੜ ਪਾਈ ਇਹਨਾਂ ਨੇ ਅੰਦੋਲਨ 'ਚ ਜਿੱਥੇ ਪੈਸੇ ਕਮਾਉਣੇ ਸੀ। ਕੋਈ ਨਹੀਂ ਆਇਆ ਸਾਹਮਣੇ। ਇਹ ਫਿਲਮ ਬਣੀ, ਫਿਲਮ ਦਾ ਨਾਂ ਹੈ ਜੀ ਨਿੱਕਾ ਜ਼ੈਲਦਾਰ। ਨਿੱਕਾ ਜੈਲ ਦੀ ਜ਼ੈਲਦਾਰ ਦੀ ਚਾਰ ਦੀ ਕਾਸਟ ਪੂਰੀ, ਔਰ ਇਹ ਰਾਈਟਰ ਇਹ ਰਾਈਟਰ ਦੀ ਵਜ੍ਹਾ ਨਾਲ ਬੇੜੀ ਬੈਠੀ ਹੈ ਸਾਰੀ। ਸਾਰੇ ਸਿੰਗਰ ਐਕਟਰ ਇੱਕ ਹੋ ਗਏ ਇਹਨਾਂ ਨੂੰ ਕਢਾਉਣ ਲਈ। ਤਰਸ ਨਹੀਂ ਆਇਆ ਤੁਹਾਨੂੰ ਬੇਸ਼ਰਮੋ? ਬੜੀਆਂ ਬੜੀਆਂ ਗੱਲਾਂ ਕਰਦੇ ਆ। ਚਲੋ ਮੈਨੂੰ ਇਹ ਪਤਾ ਲੱਗ ਗਿਆ ਵੀ ਆਹ ਜਿਹੜੇ ਚੈਨਲ ਬਣੇ ਹੋਏ ਨੇ ਆ ਜੀ, ਫਲਾਨੇ ਨੇ ਫਿਲਮ ਲਈ ਬਾਰਡਰ ਲਈ ਗੱਲ ਕੀਤੀ ਤੇ ਐਮੀ ਵਿਰਕ ਮੁੱਕਰ ਗਿਆ। ਥੱਲੇ ਇੱਕ ਕਹਿੰਦਾ ਉਹ ਭਲਿਆ ਮਾਨਸਾ, ਇਹ ਲੋਕਾਂ ਦੇ ਚੈਨਲ, ਉਹ ਲੋਕਾਂ ਦੇ ਨਹੀਂ, ਇਹਨਾਂ ਦੇ ਰੱਖੇ ਹੋਏ ਬੰਦੇ ਨੇ। ਤੁਸੀਂ ਸੋਚ ਕੇ ਦੇਖੋ, ਲੈਂਟਰ ਪਾਉਣ ਨੂੰ ਤਾਂ ਸਾਰੇ ਤੁਰੇ ਫਿਰਦੇ ਆ ਸੱਭੇ ਦੇ, ਇੱਥੇ ਕਿੱਥੇ ਗਏ ਮਰ ਗਏ ਜੁਰਤਾਂ ਵਾਲੇ। ਔਰ ਫਿਲਮ ਲਾਈਨ ਦੇ ਸਾਰੇ ਫਿਲਮੀ ਬੰਦੇ ਮੇਰਾ ਚੈਨਲ ਦੇਖਦੇ, ਮੈਨੂੰ ਪਤਾ ਹੈ। ਇਕਬਾਲ ਚਾਨਾ ਜੀ ਦਾ ਫੋਨ ਆਇਆ, ਉਹਨਾਂ ਨੂੰ ਜਰਨੈਲ ਹੁਣੀ ਇਦਾਂ ਦੇ ਲੋਕ ਕਹਿੰਦੇ ਆ ਜੀ ਉਹ ਤਾਂ ਦਿਮਾਗ ਹਿੱਲਿਆ। ਜਰਨੈਲ ਦਾ ਫੋਨ ਕਿਉਂ ਨਹੀਂ ਆਇਆ? ਕਿਉਂਕਿ ਜਿਹੜੇ ਪੱਗਾਂ ਬੰਨਣ ਆਏ ਨਾ ਜੀ, ਉਹਨਾਂ ਨੇ ਫਿਲਮ ਲਾਈਨ ਦੀ ਐਸੀ ਤੈਸੀ ਕਰਤੀ। ਹੁਣ ਮੁੰਬਈ ਚ ਆ ਗਏ ਆ। ਇਹ ਰਾਈਟਰ ਜਿਹੜਾ ਸਿੱਧੂ ਆ, ਫੋਟੋ ਲਾ ਦਿੰਦੇ ਆ ਜੀ, ਨਿੱਕਾ ਜ਼ੈਲਦਾਰ ਇਹਨੇ ਲਿਖੀ ਆ।
ਇਹ ਚ ਪ੍ਰੋਡਿਊਸਰਾਂ ਦਾ ਦੁਬਾਰਾ ਪੈਸਾ ਲੱਗ ਰਿਹਾ ਵਿਚਾਰਿਆਂ ਦਾ, ਤੁਸੀਂ ਸੋਚ ਕੇ ਦੇਖੋ। ਕਿਸੇ ਨੇ ਸਾਥ ਨਹੀਂ ਦਿੱਤਾ, ਵੱਡੀ ਕਾਸਟ, ਭੋਲੇ ਜਿਹਾ ਮੂੰਹ ਬਣਾ ਕੇ ਆਹ ਜਿਹੜੀ ਸੋਨਮ ਬਾਜਵਾ ਆ, ਕਿਸੇ ਤੋਂ ਸਰਿਆ ਨਹੀਂ। ਦੱਸਣ ਵਾਲੇ ਇਹ ਦੱਸਦੇ ਆ ਕੋ ਆਰਟਿਸਟ, ਮੈਂ ਬਹੁਤੀ ਲੰਬੀ ਵੀਡੀਓ ਨਾ ਕਰਾਂ, ਵੀ ਐਕਟਿੰਗ ਦੇ ਵਿੱਚੋਂ ਸਾਰਿਆਂ ਨੂੰ ਖਾ ਗਈ। ਹੁਣ ਜਿਹੜੇ ਪਦਮ ਸ਼੍ਰੀ ਆ, ਇਹਨਾਂ ਨੂੰ ਐ ਲੱਗਿਆ ਸਾਡੇ ਤਾਂ ਬੋਰੀਏ ਬਿਸਤਰੇ ਬੰਨੇ ਜਾਣੇ, ਕੱਢ ਦੇਣਾ, ਤੇ ਸਾਰੇ ਇੱਕ ਹੋ ਗਏ, ਕਿਸੇ ਨੂੰ ਤਰਸ ਨਹੀਂ ਆਇਆ। ਰਿਕਾਰਡਿੰਗ ਇੱਕ ਵਾਰ ਫੇਰ ਸੁਣ ਲਓ, ਜੇ ਕਿਸੇ ਨੂੰ ਸ਼ਰਮ ਆ ਜਾਵੇ ਤਾਂ। ਆਉਣੀ ਹੈ ਨਹੀਂ ਪਰੇ, ਤੁਸੀਂ ਪਹਿਲਾਂ ਤੋਂ ਹੀ ਇਹ ਕੁਝ ਕਰਦੇ ਆਏ ਆ। ਮੈਂ ਸਾਰਿਆਂ ਨੂੰ ਲਿੰਕ ਪਾਏ ਨੇ। ਮਿਲੀ ਭਗਤ ਹੈ ਸਾਰੀ, ਘੋੜੇ ਗਧੇ ਇੱਕ ਨੇ ਇਹ। ਇਹਨਾਂ 'ਚ ਸ਼ੇਰ ਸ਼ੂਰ ਤਾਂ ਕੋਈ ਹੈ ਨਹੀਂ, ਇਹ ਗੱਲਾਂ ਵਾਲੇ ਨੇ ਬਸ, ਗੱਲਾਂ ਹੀ ਆ ਵੀ ਅਸੀਂ ਐ ਦੇਖਣ ਗਏ, ਮਹਾਰਾਜਾ ਰਣਜੀਤ ਸਿੰਘ ਬਣਦੇ ਆ, ਹਰੀ ਸਿੰਘ ਨਲੂਆ, ਕੁਛ ਨਹੀਂ ਹੈਗਾ ਜੀ। ਸ਼ਰਮ ਕਰੋ ਥੋੜਾ ਜਿਹਾ, ਸ਼ਰਮ ਨੂੰ ਹੱਥ ਮਾਰੋ ਪਲੀਜ਼। ਰਿਕਾਰਡਿੰਗ ਸੁਣੋ।
ਕਿਉਂਕਿ ਦੇਖੋ, ਇਹਨਾਂ ਲਈ ਮਸਲਾ ਅਸੀਂ ਚੱਕਾਂਗੇ, ਠੀਕ ਹੈ, ਇਹ ਇਕੱਲੇ ਨੇ ਘਰ 'ਚ ਜਾਂ ਕਿੱਦਾਂ, ਇਹ ਚੀਜ਼ ਦਾ ਮਤਲਬ ਇਹ ਥੋੜ੍ਹੀ ਵੀ ਇੱਦਾਂ ਦਬਾ ਜਾਣਗੇ। ਇਹ ਗੱਲਾਂ ਚੈਨਲਾਂ 'ਤੇ ਬੜਬੜੀਆਂ ਸੱਚ ਦੀਆਂ ਕਰਦੇ ਆ, ਇਮਾਨਦਾਰੀ, ਹੀਰੋ ਨੇ ਘੜੀ ਲਾ ਕੇ ਫਲਾਨੇ ਨੂੰ ਦੇਤੀ। ਇੱਥੇ ਹੀਰੋ ਕਿੱਥੇ ਗਿਆ? ਇੱਥੇ ਹੀਰੋ ਕਿੱਥੇ ਗਿਆ ਜਿਹੜਾ ਗਦਰ ਫਿਲਮ, ਬਾਰਡਰ ਫਿਲਮ ਨੂੰ ਇਨਕਾਰ ਕਰ ਰਿਹਾ ਜੀ? ਹੁਣ ਉਹ ਕਿਉਂ ਨਹੀਂ ਇੱਥੇ ਨਿੱਤਰਿਆ?
ਬੇਟਾ ਜੀ, ਮੈਨੂੰ ਕੁਛ ਨਹੀਂ ਪਤਾ। ਮੈਨੂੰ ਉਹਨਾਂ ਨੇ ਇੱਕ ਕਮਜ਼ੋਰ ਜਿਹੀ ਲੇਡੀ ਸਮਝਿਆ ਹੈ। ਇੱਕ ਧਾਕੜ ਜਿਹਾ ਕੋਈ ਹੋਰ ਆਰਟਿਸਟ ਹੁੰਦਾ ਤੇ ਸ਼ਾਇਦ ਉਹ ਇਹਨਾਂ ਦਾ ਸ਼ੂਟਿੰਗ ਨੂੰ ਰੋਕ ਲੈਂਦਾ ਜਾਂ ਚੱਲਣ ਨਾ ਦਿੰਦਾ। ਮੇਰਾ ਇਹਨਾਂ ਨੂੰ ਪਤਾ ਹੈ ਕਿ ਇਹਨੇ ਕੁਛ ਨਹੀਂ ਕਹਿਣਾ, ਜ਼ਿਆਦਾ ਤੋਂ ਜ਼ਿਆਦਾ ਰੋ ਲਏਗੀ, ਤੇ ਉਹੀ ਮੈਂ ਕੀਤਾ, ਉਹੀ ਮੈਂ ਕੀਤਾ ਬਸ।
ਓਏ ਹੋਏ ਓਏ ਹੋਏ, ਭਾਜੀ, ਭਾਜੀ, ਮੇਰੀ ਬੇਨਤੀ ਆ ਭਾਜੀ, ਮੇਰੀ ਬੇਨਤੀ ਆ ਜੀ, ਨਹੀਂ ਤਾਂ ਮੈਂ ਤੁਹਾਨੂੰ ਦੱਸਾਂ, ਮੈਂ ਮੈਂ ਕੁਝ ਆਪਣੇ ਆਪ ਨੂੰ ਕਰ ਸਕਦਾ ਸ਼ਾਇਦ ਜੇ ਰੌਲਾ ਪੈ ਜਾਏ ਇਸ ਗੱਲ ਲਈ।
ਹਾਂਜੀ ਹਾਂਜੀ।
ਇਹਨਾਂ ਲਈ ਖੜਨਾ ਪੈਣਾ ਜੀ ਸਾਨੂੰ, ਮੀਡੀਆ ਨੂੰ ਪਲੀਜ਼ ਖੜਾ ਕਰੋ, ਮੇਰੀ ਬੇਨਤੀ ਹੈ ਜੀ ਹੱਥ ਜੋੜ ਕੇ।
ਕੋਈ ਨਹੀਂ ਜੀ, ਆਪਾਂ ਕਰਦੇ ਹਾਂ।
ਪਲੀਜ਼, ਮਿਹਰਬਾਨੀ, ਮਿਹਰਬਾਨੀ ਜੀ, ਮਿਹਰਬਾਨੀ ਜਤਨ ਕੌਰ ਜੀ। ਮਾਤਾ ਜੀ।
ਓਕੇ ਜੀ।
ਆਹ ਰਿਕਾਰਡਿੰਗ ਸੁਣ ਕੇ ਕਿਸੇ ਨੂੰ ਫਰਕ ਨਹੀਂ ਪਿਆ। ਐਮੀ ਵਿਰਕ ਵਰਗਿਆਂ ਦੇ, ਦਲਜੀਤ ਵਰਗਿਆਂ ਦੇ, ਬੱਬੂ ਮਾਨ ਵਰਗਿਆਂ ਦੇ ਜਾਂ ਸਾਰੇ ਬੜੇ ਸਟਾਰਾਂ ਨੂੰ ਪਰਸਨਲ, ਮੀਕਾ ਸਿੰਘ ਜਿਹੜਾ ਖੜਾ ਹੋਇਆ ਸੀ ਦਲਜੀਤ ਦੇ ਖਿਲਾਫ, ਤੁਹਾਨੂੰ ਲੱਗਦਾ ਉਹਨੂੰ ਪਰਸਨਲ ਭੇਜਿਆ ਹੋਇਆ ਜੀ। ਸਿਰਫ ਗੱਲਾਂ ਨੇ ਜੀ, ਆਮ ਪਬਲਿਕ ਸਮਝੇ। ਠੀਕ ਆ, ਮੇਰੇ ਤਾਂ ਪੇਸ਼ ਪਏ ਹੋਏ ਨੇ, ਕੋਈ ਨਹੀਂ, ਜੋ ਰੱਬ ਨੂੰ ਮਨਜ਼ੂਰ ਉਹ ਹੋਣਾ। ਪਰ ਬਾਈ ਜੀ, ਸੱਚ ਇਦਾਂ ਹੀ ਬਣਾਂਗੇ, ਬੋਲਾਂਗੇ, ਅੜਦੇ ਰਹਾਂਗੇ। ਸਾਡਾ ਵੀ ਹਿਸਾਬ ਕਿਤਾਬ ਕਿਸੇ ਨਾਲ ਰਹਿੰਦਾ, ਅਸੀਂ ਵੀ ਉਹ ਕਲੀਅਰ ਕਰਨੇ, ਰੱਬ ਉਹ ਕਰਨ ਤੋਂ ਪਹਿਲਾਂ ਮਾਰੇ ਨਾ। ਮਿਹਰਬਾਨੀ, ਸ਼ੁਕਰੀਆ।